ਚਲੋ ਪੁੱਛੋ, ਪੜ੍ਹ ਕੇ ਦੱਸ ਦੇ ਇਹਨੂੰ ਸਾਰਾ।
Mango, apple, grape, orange, watermelon, banana, pineapple, Strawberry, lady finger, brinjal, tomato, potato, carrot, chilli, capsicum, cauliflower.
ਇੱਧਰ ਦੇਖ।
ਹੁਣ ਤੂੰ ਪੜ੍ਹ ਕੇ ਸੁਣਾ ਦੇ ਮੈਡਮ ਨੂੰ।
Mango, grapes, banana, orange, watermelon, pineapple, strawberry, apple, lady finger, potato, capsicum, carrot, brinjal, tomato, peas.
ਦੱਸੋ ਮੈਡਮ, ਦੱਸੋ ਇਹਨੂੰ।
Chilli, capsicum,
ਉੱਚੀ ਬੋਲ ਕੇ ਦੱਸ ਕੀ ਆ, ਕੀ ਆ ਇਹ, ਦੱਸ ਇਹਨੂੰ। ਨੂਰ ਮੈਡਮ ਦੱਸੋ, ਮੈਡਮ ਜੀ ਦੱਸ ਦਿਓ।
Cauliflower, cauliflower.
ਦੋਸਤੋ, ਇਹ ਹੈਗੀ ਮੈਡਮ ਛੋਟੀ ਸਾਡੀ। ਇਹ ਮੈਡਮ ਇਹ ਤਿੰਨ ਬੱਚਿਆਂ ਨੂੰ ਪੜ੍ਹਾਉਂਦੀ ਹੈ ਇਹ।
ਮੈਡਮ ਬਣ ਜਾ।
ਠੀਕ ਹੈ ਜੀ, ਜੇ ਕਿਸੇ ਨੇ ਟਿਊਸ਼ਨ ਲੈਣੀ ਹੈ, ਇਸ ਮੈਡਮ ਨਾਲ ਸੰਪਰਕ ਕਰ ਸਕਦਾ। ਇਹਦਾ ਨਾਮ ਹੈਗਾ ਨੂਰ ਮੈਡਮ। ਇਹ ਨੂਰ ਮੈਡਮ ਆ, ਇਹ ਨੂਰ ਮੈਡਮ ਆ, ਇਹ ਨੂਰ।